ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਹੜ੍ਹ ਪੀੜਿਤ ਜਿਹੜੇ ਪਰਿਵਾਰ ਨੇ, ਉਹਨਾਂ ਨਾਲ ਵਿਅਕਤੀਗਤ ਮੁਲਾਕਾਤ ਕੀਤੀ ਔਰ ਪੰਜਾਬ ਦੇ ਅੰਦਰ ਹੜ੍ਹ ਦੇ ਅੰਦਰ ਹੋਏ ਨੁਕਸਾਨ ਦੀ ਜਾਣਕਾਰੀ ਜਿਹੜੀ ਉਹਨਾਂ ਕੋਲੋਂ ਲਈ। ਇਸ ਤੋਂ ਜ਼ਿਆਦਾ ਸੰਵੇਦਨਸ਼ੀਲ ਪ੍ਰਧਾਨ ਮੰਤਰੀ ਕੋਈ ਨਹੀਂ ਹੋ ਸਕਦਾ। ਉਹਨਾਂ ਨੇ ਹੈਲ- ਹੈਲੀਕਾਪਟਰ ਦੇ ਮਾਧਿਅਮ ਦੇ ਨਾਲ ਵੀ ਡੇਰਾ ਬਾਬਾ ਨਾਨਕ ਉੱਪਰ ਦੇ ਸਾਰਾ ਦਾ ਨਿਰੀਖਣ ਕੀਤਾ ਔਰ ਬੜੇ ਦਰਵਿਤ ਨਜ਼ਰ ਆਏ ਔਰ ਉਹਨਾਂ ਨੇ ਗੱਲਬਾਤ 'ਚ ਇੱਕ ਇੱਕ ਕਿਸਾਨ ਨੂੰ ਵੀ ਸੁਣਿਆ ਤੇ ਕਿਸਾਨ ਮਜ਼ਦੂਰ ਨੂੰ ਵੀ ਸੁਣਿਆ ਔਰ ਹੜ੍ਹ ਦੇ ਅੰਦਰ ਜਿਨ੍ਹਾਂ ਪਰਿਵਾਰਾਂ ਨੇ ਆਪਣੇ ਪਸ਼ੂ ਖੋਏ ਨੇ, ਜੀ ਖੋਏ ਨੇ ਔਰ ਘਰ ਟੁੱਟੇ ਨੇ, ਇਹਦੀ ਵੀ ਜਾਣਕਾਰੀ ਸਾਰੀ ਲਈ। ਔਰ ਕਿਉਂਕਿ ਮੈਂ ਇਹਨਾਂ ਸਾਰੀਆਂ ਮੀਟਿੰਗਾਂ ਦਾ ਸਾਖੀ ਹਾਂ, ਪ੍ਰਧਾਨ ਮੰਤਰੀ ਜੀ ਨੇ ਚਾਰ ਗੱਲਾਂ ਬੋਲੀਆਂ। ਉਹਨਾਂ ਨੇ ਇੱਕ ਗੱਲ ਬੜੀ ਸਾਫ਼ ਕਹੀ ਕਿ ਸਾਡੀਆਂ ਟੀਮਾਂ ਆਈਆਂ ਹੋਈਆਂ, ਨਿਰੀਖਣ ਕਰ ਰਹੀਆਂ। ਉਹਨਾਂ ਨੇ ਕਿਹਾ ਕਿਸਾਨ, ਕਿਸਾਨ ਮਜ਼ਦੂਰ, ਹੈਲਥ, ਸਕੂਲ ਔਰ ਸੜਕਾਂ, ਜਿਹੜਾ ਨੁਕਸਾਨ ਹੋਇਆ ਉਹਦੀ ਪੂਰਾ ਰੋਡ ਮੈਪ ਤਿਆਰ ਕੀਤਾ ਜਾ ਰਿਹਾ ਕਿ ਕਿੰਨਾ ਲਾਸ ਹੋਇਆ ਔਰ ਕਿਸ ਰੂਪ 'ਚ ਹੋਇਆ ਔਰ ਪਸ਼ੂ ਧਨ ਦਾ ਜਿਹੜਾ ਲਾਸ ਹੋਇਆ, ਇਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਕੇਂਦਰੀ ਟੀਮਾਂ ਉਹਦੀ ਪੂਰੀ ਜਾਣਕਾਰੀ ਲੈ ਰਹੀ ਹੈ ਔਰ ਕੇਂਦਰ ਪੂਰੀ ਤਰ੍ਹਾਂ ਨਾਲ ਹੜ੍ਹ ਪੀੜਿਤ ਪਰਿਵਾਰਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ ਹੈ ਔਰ ਖੁੱਲੇ ਮਨ ਦੇ ਨਾਲ ਇਹ ਦੁਬਾਰਾ ਜਨਜੀਵਨ ਸਾਮਾਨਿਆ ਹੋ ਸਕਣ ਔਰ ਲੋਕੀ ਆਪਣਾ ਜੀਵਨ ਜੀ ਸਕਣ, ਇਹਦੇ ਲਈ ਪੂਰੀ ਤਰ੍ਹਾਂ ਨਾਲ ਹਰ ਪੱਧਰ ਦੀ ਸਹਾਇਤਾ ਜਿਹੜੀ ਉਹ ਕਰੇਗਾ ਔਰ ਇਹਦੇ ਲਈ ਉਹਨਾਂ ਨੇ ਪੂਰੀ ਯੋਜਨਾ ਵੀ ਉਹਨਾਂ ਨਾਲ ਡਿਸਕਸ ਕੀਤੀ। ਇਹ ਜਿਹੜਾ ਜ਼ਿਕਰ ਆਮ ਆਦਮੀ ਪਾਰਟੀ ਕਰ ਰਹੀ ਹੈ, ਜਾਂ ਤਾਂ ਮੈਨੂੰ ਲੱਗਦਾ ਹੈ ਕਿ ਇਹਨਾਂ ਦਾ ਦਿਮਾਗ ਜਿਹੜਾ ਥੋੜਾ ਹਿਲ ਗਿਆ ਹੈ, ਹਾਰਡ ਸ਼ਬਦ ਦਾ ਥੋੜਾ ਜਿਹਾ, ਔਰ ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਗੱਲ ਵੀ ਸਮਝ ਨਹੀਂ ਆਉਂਦੀ। ਉਸ ਮੀਟਿੰਗ ਦੇ ਅੰਦਰ ਮੈਂ ਵੀ ਹਿੱਸਾ ਸੀ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਇਹ ਸੋਲਾਂ ਸੌ ਕਰੋੜ ਰੁਪਇਆ ਦੇਣ ਦੀ ਗੱਲ ਕੀਤੀ। ਉਹਨਾਂ ਨੇ ਸ਼ਬਦ ਪ੍ਰਯੋਗ ਸਿੱਧੇ ਸਿੱਧੇ ਕੀਤੇ ਕਿ ਫੌਰੀ ਤੌਰ ਤੇ ਜਿਹੜੇ ਤੁਹਾਡੇ ਰਾਹਤ ਦੇ ਕੰਮ ਚੱਲ ਰਹੇ ਨੇ, ਇਹਨਾਂ ਨੂੰ ਗਤੀ ਮਿਲੇ, ਲੋਕਾਂ ਦੀ ਮਦਦ ਫੌਰੀ ਤੌਰ ਤੇ ਕੀਤੀ ਜਾ ਸਕੇ, ਇਹਦੇ ਲਈ ਮੈਂ ਸੋਲਾਂ ਸੌ ਕਰੋੜ ਰੁਪਇਆ ਇਮੀਡੀਏਟ ਰਿਲੀਜ਼ ਕਰ ਰਿਹਾ। ਇਹਦੇ ਇਲਾਵਾ ਸਕੂਲਾਂ ਦਾ ਜੋ ਨੁਕਸਾਨ ਹੋਇਆ, ਕਿਸਾਨਾਂ ਦਾ ਨੁਕਸਾਨ ਹੋਇਆ, ਜਿਹੜਾ ਹੈਲਥ ਦੇ ਲਈ ਜ਼ਰੂਰੀ ਹੈ, ਸੜਕਾਂ ਦਾ ਨੁਕਸਾਨ ਹੋਇਆ, ਜਿਹੜਾ ਪਸ਼ੂਆਂ ਦਾ ਨੁਕਸਾਨ ਹੋਇਆ, ਇਹਦਾ ਸਰਵੇ ਤੋਂ ਬਾਅਦ ਸਰਕਾਰ ਜਿਹੜੀ ਹੈ ਉਹ ਨਿਰਣੇ ਲਏਗੀ ਕਿ ਪੰਜਾਬ ਨੂੰ ਕੀ ਪੈਕੇਜ ਦੇਣਾ ਹੈ ਔਰ ਕਿਸ ਕਿਸ ਹੈੱਡ 'ਚ ਕਿੱਦਾਂ ਪੈਸਾ ਦੇਣਾ ਹੈ। ਔਰ ਇਹਨਾਂ ਨੂੰ ਸ਼ੁਕਰਗੁਜ਼ਾਰ ਹੋਣ ਦੀ ਜਗ੍ਹਾ ਇਹਨਾਂ ਨੇ ਜੋ ਰ- ਰਵੱਈਆ ਅਪਣਾਇਆ ਹੈ, ਇਹ ਸਾਰੇ ਪੰਜਾਬੀ ਜਿਹੜੇ ਆ ਦੇਖ ਰਹੇ ਨੇ। ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣਾ ਚਾਹਨਾ ਕਿ ਡਿਜ਼ਾਸਟਰ ਫੰਡ ਦਾ ਹਰ ਸਾਲ ਜਿਹੜਾ ਪੈਸਾ ਆਂਦਾ, ਉਹ ਕਿੱਥੇ ਗਿਆ ਹੈ? ਦੋ ਸੌ ਉਨਾਸੀ ਕਰੋੜ ਰੁਪਇਆ ਕੇਂਦਰ ਦਾ ਹਰ ਸਾਲ ਇਹਨਾਂ ਨੂੰ ਆਂਦਾ ਸੀ ਔਰ ਈਸ਼ਵਰ ਦੀ ਕਿਰਪਾ ਦੇ ਨਾਲ ਉੱਨੀ ਸੌ ਪਚਾਨਵੇਂ ਤੋਂ ਬਾਅਦ ਕੋਈ ਬਹੁਤ ਵੱਡੀ ਆਪਦਾ ਵੀ ਪੰਜਾਬ 'ਚ ਆਈ ਨਹੀਂ ਸੀ। ਜਦੋਂ ਕਰੋਨਾ ਵਾਲੀ ਆਈ ਸੀ ਤੇ ਕੇਂਦਰ ਨੇ ਅਲੱਗ ਤੋਂ ਮਦਦ ਭੇਜੀ। ਔਰ ਜਿਹੜਾ ਉਹ ਡਿਜ਼ਾਸਟਰ ਫੰਡ ਹੈ, ਉਹਦਾ ਹਿਸਾਬ ਤਾਂ ਦੇ ਦੇਣ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਜਿਹੜੀ ਇਹਨਾਂ ਨੇ ਕੱਲ ਪ੍ਰੈਜੈਂਟੇਸ਼ਨ ਦਿੱਤੀ ਹੈ, ਜਿਹੜਾ ਇਹਨਾਂ ਨੇ ਅਨੁਮਾਨ ਲਗਾਇਆ ਕਿ ਟੋਟਲ ਲਾਸ ਕਿੰਨਾ ਹੋਇਆ, ਉਹ ਤੇਰਾਂ ਹਜ਼ਾਰ ਕਰੋੜ ਰੁਪਏ ਦੇ ਕਰੀਬ ਇਹਨਾਂ ਨੇ ਨੁਕਸਾਨ ਕੀਤਾ ਹੈ। ਔਰ ਤੁਸੀਂ ਅੱਜ ਅਖਬਾਰਾਂ 'ਚ ਪੜ੍ਹਿਆ, ਬਾਰਾਂ ਹਜ਼ਾਰ ਕਰੋੜ ਰੁਪਇਆ ਤੇ ਕੇਂਦਰ ਆਲਰੇਡੀ ਇਹਨਾਂ ਨੂੰ ਦੇ ਚੁੱਕਿਆ, ਜਿਹਦਾ ਇਹ ਜ਼ਿਕਰ ਹੀ ਨਹੀਂ ਕਰਦੇ, ਔਰ ਸੋਲਾਂ ਸੌ ਕਰੋੜ ਰੁਪਇਆ ਕੱਲ ਦੇਤਾ। ਇਹ ਤੇਰਾਂ ਹਜ਼ਾਰ ਤੋਂ ਉੱਪਰ ਤਾਂ ਪਹਿਲਾਂ ਹੀ ਹੋ ਗਿਆ, ਇਹ ਵੀਹ ਹਜ਼ਾਰ ਕਰੋੜ ਦੀ ਗੱਲ ਕਰਦੇ ਨੇ। ਇਹਨਾਂ ਨੂੰ ਖੁਦ ਹੀ ਨਹੀਂ ਪਤਾ। ਔਰ ਖੁਦ ਇਹਨਾਂ ਨੇ ਕੀ ਕੀਤਾ? ਹੁਣ ਤੱਕ ਇਕਹੱਤਰ ਕਰੋੜ ਰੁਪਇਆ ਸਿਰਫ ਰਿਲੀਜ਼ ਕੀਤਾ। ਅਰੇ ਭਈਆ, ਡਿਜ਼ਾਸਟਰ ਫੰਡ ਡਿਜ਼ਾਸਟਰ ਲਈ ਹੈ। ਕਿਆ ਉਹ ਕੇਜਰੀਵਾਲ ਦੀਆਂ ਗੱਡੀਆਂ ਦੇ ਉੱਤੇ ਖਰਚ ਕਰਤਾ ਜਾਂ ਜਹਾਜ਼ ਖਰੀਦਣ ਤੇ ਖਰਚ ਕਰਤਾ? ਉਹਦਾ ਹਿਸਾਬ ਤਾਂ ਦਿਓ। ਜਿਹੜਾ ਗਰੀਬਾਂ ਦੇ ਲਈ ਪੈਸਾ ਲੱਗਣਾ ਸੀ, ਜਿਹੜਾ ਉਹਨਾਂ ਨੂੰ ਸਹੂਲਤ ਦੇਣ ਲਈ ਪੈਸਾ ਲੱਗਣਾ ਸੀ, ਜਿਹੜਾ ਉਹਨਾਂ ਦੀ ਸ਼ੈਲਟਰ ਬਣਾਉਣ ਲਈ ਪੈਸਾ ਲੱਗਣਾ ਸੀ, ਜਿਹੜਾ ਪੈਸਾ ਡਿਜ਼ਾਸਟਰ ਫੰਡ 'ਚ ਹੈਗਾ, ਡੀਸੀ ਨੂੰ ਅਖਤਿਆਰ ਹੈ ਕਿ ਅਗਰ ਕਿਸੇ ਦਾ ਜੀ ਖੋ ਜਾਂਦਾ ਹੈ, ਉਹਦੀ ਜਾਨ ਚਲੀ ਜਾਂਦੀ ਹੈ, ਤੇ ਡੀਸੀ ਸੋ ਮੋਟੋ ਚਾਰ ਲੱਖ ਰੁਪਏ ਦੀ ਮਦਦ ਕਰ ਸਕਦਾ ਹੈ। ਇਹ ਜਿਹੜੇ ਇਕਵੰਜਾ ਪਰਿਵਾਰ ਮਰੇ ਆ, ਕਿ ਇਹਨਾਂ ਨੇ ਉਹਦੀ ਮਦਦ ਕੀਤੀ ਹੈ? ਇਹ ਆਪਣੇ ਪੈਸੇ ਦਾ ਹਿਸਾਬ ਨਹੀਂ ਦਿੰਦੇ। ਇਸ ਕਰਕੇ ਮੈਂ ਇਹ ਕਹਿਣਾ ਚਾਹਨਾ, ਇਸ ਸਰਕਾਰ ਦਾ ਦਿਮਾਗੀ ਤੌਰ ਤੇ ਦਿਵਾਲੀਆਪਨ ਨਿਕਲ ਚੁੱਕਿਆ।